ਸੋ ਪੰਜਾਬ ਦੇ ਵਿੱਚ ਸਿਖਰਾਂ ਤੇ ਪਹੁੰਚੇ ਨੇ ਅਪਰਾਧ। Sri Muktsar Sahib ਦੇ ਵਿੱਚ ਪਿਓ ਪੁੱਤਰ ਦਾ ਕਤਲ ਕੀਤਾ ਗਿਆ। Sri Muktsar Sahib ਦੇ Abul Khurana ਦਾ ਇਹ ਮਾਮਲਾ, ਜਿੱਥੇ ਕਿ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਸ਼ੱਕੀ ਹਾਲਾਤਾਂ ਦੇ ਵਿੱਚ ਮਿਲੀ ਹੈ ਪਿਓ ਪੁੱਤਰ ਦੀ ਲਾਸ਼। ਸੋ ਮ੍ਰਿਤਕਾਂ ਦੀ ਸੂਰਿਆ ਪ੍ਰਤਾਪ ਤੇ ਵਿਨੈ ਪ੍ਰਤਾਪ ਦੇ ਵਜੋਂ ਹੋਈ ਹੈ ਪਛਾਣ। 150 ਏਕੜ ਜ਼ਮੀਨ ਦੇ ਮਾਲਕ ਸਨ ਪਿਓ ਪੁੱਤਰ। ਦੇਰ ਰਾਤ ਪੁਲਿਸ ਅਧਿਕਾਰੀ ਪਹੁੰਚੇ ਨੇ ਜਾਂਚ ਕਰਨ। ਸੋ Sri Muktsar Sahib ਦੇ ਵਿੱਚ ਜਿੱਥੇ ਕਿ ਪਿਓ ਪੁੱਤਰ ਦਾ ਕਤਲ ਕੀਤਾ ਗਿਆ, ਬੇਰਹਿਮੀ ਦੇ ਨਾਲ 150 ਕਿੱਲੇ ਦੇ ਮਾਲਕ ਸਨ ਇਹ ਪਿਓ ਪੁੱਤਰ, ਦੋਵਾਂ ਦੀ ਲਾਸ਼ ਬਰਾਮਦ ਹੋਈ ਹੈ। ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। Sri Muktsar Sahib ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਸੋ ਪੰਜਾਬ ਦੇ ਵਿੱਚ ਸਿਖਰਾਂ ਤੇ ਪਹੁੰਚੇ ਨੇ ਅਪਰਾਧ। ਸ਼ੱਕੀ ਹਾਲਾਤਾਂ ਦੇ ਵਿੱਚ ਮਿਲੀ ਹੈ ਪਿਓ ਪੁੱਤ ਦੀ ਲਾਸ਼, ਜਿਨ੍ਹਾਂ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। Sri Muktsar Sahib ਦੇ Abul Khurana ਦਾ ਮਾਮਲਾ, ਜਿੱਥੇ ਕਿ ਪਿਓ ਪੁੱਤਰ ਦਾ ਕਤਲ ਕੀਤਾ ਗਿਆ ਹੈ, ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ। 150 ਕਿੱਲੇ ਜ਼ਮੀਨ ਦੇ ਮਾਲਕ ਸਨ ਦੋਵੇਂ ਪਿਓ ਪੁੱਤਰ। ਵੈਸੇ ਖਬਰ ਤੇ ਐਸ ਸ਼ਾਨ ਸਾਡੇ ਨਾਲ ਜੁੜ ਚੁੱਕੇ ਨੇ ਜਾਣਕਾਰੀ ਦੇ ਲਈ। ਸੋ ਐਸ ਸ਼ਾਨ, ਕੀ ਕੁਝ ਜਿਹੜਾ ਕਿ ਹੋ ਰਿਹਾ ਦੇਖ ਸਕਦੇ ਆ ਕਿ Sri Muktsar Sahib ਦੇ ਵਿੱਚ ਪਿਓ ਪੁੱਤਰ ਦਾ ਕਤਲ ਕੀਤਾ ਗਿਆ ਗੋਲੀਆਂ ਮਾਰ ਕੇ, 150 ਕਿੱਲੇ ਦੇ ਮਾਲਕ ਸਨ ਦੋਵੇਂ, ਕੀ ਕੁਝ ਹੋਰ ਜਾਣਕਾਰੀ ਮਿਲੀ?
ਇੱਕ ਪੰਜਾਬ ਦੇ ਲਾਅ ਐਂਡ ਨੂੰ ਲੈ ਕੇ ਜਿੱਥੇ ਕਿ ਸਟੇਟ ਦੀਆਂ ਏਜੰਸੀਆਂ ਸਾਰੀਆਂ ਅਲਰਟ ਹੈ, ਸਿਆਸੀ ਲੋਕ ਵੀ ਜਿਹੜੇ ਲਾਅ ਐਂਡ ਆਰਡਰ ਨੂੰ ਲੈ ਕੇ ਚਿੰਤਤ ਹੈ, ਤਾਂ ਹਰ ਰੋਜ਼ ਨਵੀਂ ਤੋਂ ਨਵੀਂ ਘਟਨਾ ਵਾਪਰਨ ਨਾਲ ਲੋਕਾਂ ਦੇ ਵਿੱਚ ਡਰ ਦਹਿਸ਼ਤ ਦਾ ਮਾਹੌਲ ਜਾਂਦਾ ਹੈ।
ਜੀ
ਇਸੇ ਤਰ੍ਹਾਂ ਦੀ ਘਟਨਾ ਕੱਲ ਪਿੰਡ Abul Khurana ਦੇ ਵਿੱਚ 7:30 ਵਜੇ ਵਾਪਰੀ ਹੈ, ਜਦੋਂ ਵਿਨੇ ਪ੍ਰਤਾਪ ਤੇ ਸੂਰਜ ਪ੍ਰਤਾਪ ਜੋ ਚੰਡੀਗੜ੍ਹ ਰਹਿੰਦੇ ਆ, ਕਾਫੀ ਵੱਡੇ ਜ਼ਮੀਨ ਦੇ ਲੈਂਡਲੋਰਡ ਸਰਮਾਏਦਾਰ ਪਰਿਵਾਰ ਹੈ, ਇਹ ਲੋਕ ਆਪਣੀ ਜ਼ਮੀਨ ਦੀ ਟੇਕ ਕੇਅਰ ਵਾਸਤੇ ਆਪਦੇ ਪਿੰਡ Abul Khurana ਆਏ ਸੀ। ਤਾਂ ਸ਼ਾਮ ਨੂੰ ਜਦੋਂ 7:15 ਵਜੇ ਆਪਦੇ ਖੇਤ ਗੇੜਾ ਮਾਰਨ ਜਾਂਦੇ ਆ, ਤਾਂ ਉਸੇ ਸਮੇਂ ਦੌਰਾਨ ਬਿਲਕੁਲ ਜਿਸ ਤਰ੍ਹਾਂ ਹਮਲਾਵਰ ਇਹਨਾਂ ਦੀ ਉਡੀਕ ਵਿੱਚ ਹੀ ਬੈਠੇ ਹੁੰਦੇ, ਤੇ ਦੋਵਾਂ ਪਿਓ ਪੁੱਤਾਂ ਨੂੰ ਤਾਬੜਤੋੜ ਗੋਲੀਆਂ ਮਾਰ ਕੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਸਾਡੀ ਡੀਐਸਪੀ ਮਲੋਟ ਇਕਬਾਲ ਸੰਧੂ ਨਾਲ ਵੀ ਥੋੜੀ ਦੇਰ ਪਹਿਲਾਂ ਗੱਲ ਹੋਈ ਸੀ, ਉਹਨਾਂ ਨੇ ਆਖਿਆ ਕਿ ਪੁਲਿਸ ਵੱਲੋਂ FIR ਤਾਂ ਦਰਜ ਕਰ ਲਈ ਗਈ ਹੈ ਤੇ ਉੱਥੇ ਅਣਅਧਿਕਾਰਕ ਜਿਹੜੇ ਸੂਤਰ ਹੈ, ਗੈਰ ਪ੍ਰਮਾਣਿਕ ਸੂਤਰ, ਉਹ ਦੱਸਦੇ ਆ ਕਿ ਇਹਨਾਂ ਦਾ ਜਿਹੜਾ ਪਰਿਵਾਰਕ ਝਗੜਾ ਸੀ ਜ਼ਮੀਨ ਦੀ ਵੰਡ ਨੂੰ ਲੈ ਕੇ, ਤੇ ਕਰੀਬੀ ਜਿਹੜੇ ਬਲੱਡ ਲਾਈਨ ਵਾਲੇ ਲੋਕ ਹੀ ਹੈ, ਉਹਨਾਂ ਨੇ ਇਸ ਮਰਡਰ ਨੂੰ ਅੰਜਾਮ ਦਿੱਤਾ ਹੈ ਤੇ ਪੁਲਿਸ ਨੇ ਨਾਨ ਅਫੀਸ਼ੀਅਲੀ ਤੌਰ ਤੇ ਅਰੈਸਟ ਜਿਹੜੀ ਹੈ ਮੁਕੰਮਲ ਕਰ ਲਈ ਹੈ ਤੇ ਬਾਅਦ ਦੁਪਹਿਰ ਤੱਕ ਇਹਦਾ ਅਧਿਕਾਰਿਕ ਐਲਾਨ ਵੀ ਹੋ ਸਕਦਾ ਹੈ। ਪਰ ਇੱਕ ਵਾਰ 22 ਸਾਲ ਦਾ ਲੜਕਾ ਹੈ, 50 ਸਾਲ ਦਾ ਉਸਦਾ ਪਿਤਾ, ਦੋ ਹੱਟੇ ਕੱਟੇ ਲੋਕਾਂ ਦੀ ਮੌਤ ਹੋ ਜਾਣ ਨੇ ਇਲਾਕੇ ਦੇ ਵਿੱਚ ਲੋਕਾਂ ਨੂੰ ਡਰ ਤੇ ਦਹਿਸ਼ਤ ਦੇ ਮਾਹੌਲ ਨਾਲ ਪਰਮ ਹੈ ਜਿਹੜਾ ਮੁਕੰਮਲ ਤੌਰ ਤੇ ਭਰ ਦਿੱਤਾ ਹੈ।
ਜੀ ਬਿਲਕੁਲ, ਦੇਖ ਸਕਦੇ ਹਾਂ ਕਿ ਇਸ ਤਰ੍ਹਾਂ ਦੀ ਵਾਰਦਾਤਾਂ ਦੇ ਵਿੱਚ ਕਿੰਨਾ ਇਜ਼ਾਫਾ ਹੋ ਰਿਹਾ, ਲਾਅ ਐਂਡ ਆਰਡਰ ਦੇ ਧੱਜੀਆਂ ਜਿਹੜੀ ਕਿ ਉਡਾਈਆਂ ਜਾਂਦੀਆਂ ਨੇ, ਇਸ ਤਰ੍ਹਾਂ ਦੀ ਵਾਰਦਾਤਾਂ ਹੋ ਰਹੀਆਂ ਨੇ। ਸੋ ਵੱਡੇ ਸਵਾਲ ਵੀ ਖੜੇ ਹੁੰਦੇ ਨੇ ਪੁਲਿਸ ਪ੍ਰਸ਼ਾਸਨ ਦੇ, ਲੋਕਾਂ ਦੇ ਵਿੱਚ ਵੀ ਡਰ ਦਾ ਮਾਹੌਲ ਹੈ ਕਿ ਕੋਈ ਵੀ ਆ ਕੇ ਗੋਲੀਆਂ ਮਾਰ ਜਾਂਦਾ ਜਾਂ ਫਿਰ ਕੋਈ ਹੋਰ ਵਾਰਦਾਤ ਕਰ ਜਾਂਦਾ ਹੈ। ਸੋ ਪੁਲਿਸ ਦੇ ਵੱਲੋਂ ਕੀ ਕੁਝ ਸਖਤ ਕਦਮ ਨੇ ਜਿਹੜੇ ਕਿ ਲਏ ਜਾ ਰਹੇ ਨੇ?
ਪਰਮ ਦੱਸਦੀ ਕਿ ਪੁਲਿਸ ਦੇ ਕਦਮ ਕਿਤੇ ਨਾ ਕਿਤੇ ਲੜਖੜਾਉਂਦੇ ਹੀ ਪ੍ਰਤੀਤ ਹੋ ਰਹੇ, ਕਿਉਂਕਿ ਜੇ ਪੁਲਿਸ ਹੀ ਪੂਰੀ ਅਲਰਟ ਮੋਡ ਤੇ ਹੋਵੇ ਤਾਂ ਐਡੇ ਹੀਨੀਅਸ ਨੇਚਰ ਦੇ ਕ੍ਰਾਈਮ ਨਹੀਂ ਵਾਪਰਦੇ।
ਜੀ
ਪਰ ਇਹਨਾਂ ਸਾਰੇ ਹਾਲਾਤਾਂ ਦੇ ਬਾਵਜੂਦ ਐਸਐਸਪੀ ਮੁਕਤਸਰ ਡਾਕਟਰ ਅਖਿਲ ਚੌਧਰੀ ਦਾ ਕਹਿਣਾ ਹੈ ਕਿ ਅਜਿਹੀਆਂ ਘਟਨਾਵਾਂ ਆਉਂਦੇ ਦਿਨਾਂ ਵਿੱਚ ਜਾਂ ਭਵਿੱਖ 'ਚ ਨਾ ਵਾਪਰਨ, ਇਸ ਨੂੰ ਲੈ ਕੇ ਜਿਹੜਾ ਪੁਲਿਸ ਵਿਆਪਕ ਸਟ੍ਰੈਟਜੀ ਬਣਾ ਕੇ ਕੰਮ ਕਰੇਗੀ।
ਜੀ
ਭਵਿੱਖ 'ਚ ਇਹ ਵਰਤਾਰਾ ਨਹੀਂ ਹੋਣ ਦਿੱਤਾ ਜਾਵੇਗਾ। ਜਿਨ੍ਹਾਂ ਲੋਕਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੇ ਲਈ ਪੁਲਿਸ ਨੇ ਜਿਹੜਾ ਫੋਰੈਂਸਿਕ ਦੀ ਕਲੈਕਟ ਕਰ ਲਿਆ ਹੈ।
ਜੀ ਬਿਲਕੁਲ ਜੀ ਸ਼ਾਂਤ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਸੋ ਪਿਓ ਪੁੱਤਰ ਦਾ ਕਤਲ ਹੋਇਆ ਹੈ, ਜਿੱਥੇ ਕਿ ਪੰਜਾਬ 'ਚ ਸਿਖਰਾਂ ਤੇ ਪਹੁੰਚੇ ਨੇ ਅਪਰਾਧ।
ਅੱਜ ਸ਼ਾਮ ਨੂੰ ਕੰਟਰੋਲ ਰੂਮ ਵਿਖੇ ਸਾਡੇ ਇੱਕ ਸੂਚਨਾ ਪ੍ਰਾਪਤ ਹੋਈ ਸੀਗੀ ਕਿ ਇੱਕ ਅਬੁਲ ਖੁਰਾਨੇ ਦੇ ਕਾਫੀ ਇਨਫਲੂਐਂਸ਼ੀਅਲ ਫੈਮਿਲੀ ਚੋਂ ਜ਼ਿਮੀਂਦਾਰਾਂ ਦੀ ਵਿਨੇ ਪ੍ਰਤਾਪ ਤੇ ਉਹਨਾਂ ਦਾ ਬੇਟਾ ਸੂਰਿਆ ਪ੍ਰਤਾਪ ਹੈ, ਜਿਨ੍ਹਾਂ ਦਾ ਕਿ ਮਰਡਰ ਹੋਇਆ ਗੋਲੀਆਂ ਮਾਰ ਕੇ। ਤੇ ਅਸੀਂ ਮੌਕੇ ਤੇ ਆਏ ਹਾਂ ਤੇ ਮੌਕੇ ਤੇ ਹੁਣ ਸਾਰੀ ਫੋਰੈਂਸਿਕ ਟੀਮਸ ਵੀ ਬੁਲਾਈਆਂ, ਸਾਰੀ ਤਫਤੀਸ਼ ਡੂੰਘਾਈ ਨਾਲ ਸ਼ੁਰੂ ਆਰੰਭ ਕਰਕੇ ਤੇ ਜਲਦੀ ਦੋਸ਼ੀਆਂ ਨੂੰ ਫੜਨ ਦੀ। ਕਈ ਐਂਗਲਸ ਨੇ ਜੀ, ਅਸੀਂ ਹਜੇ ਦੇਖ ਰਹੇ ਹਾਂ, ਹਜੇ ਕੁਝ ਕਲੀਅਰ ਨਹੀਂ ਹੈ, ਇਸ ਸਟੇਜ ਤੇ ਦੱਸਣਾ ਵਾਜਬ ਨਹੀਂ ਹੋਏਗਾ। ਇਹ ਤਕਰੀਬਨ
ਸਾਨੂੰ ਉਦੋਂ
7:30 ਵਜੇ ਦੇ ਕਰੀਬ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ। ਨਹੀਂ, ਰਿਟਨ ਤਾਂ ਕੁਝ ਨਹੀਂ ਹੈ ਜੀ, ਹਜੇ ਮੌਕੇ ਤੇ ਹੀ ਆਏ ਆ, ਇਹਨਾਂ ਦੀਆਂ ਲਾਸ਼ਾਂ ਪਈਆਂ, ਫੋਰੈਂਸਿਕ ਟੀਮ ਬੁਲਾਈ ਹੈ, ਸੀਨ ਆਫ ਕ੍ਰਾਈਮ ਨੂੰ ਪ੍ਰੋਪਰਲੀ ਸਟੱਡੀ ਕਰਕੇ, ਫੋਰੈਂਸਿਕ ਐਵੀਡੈਂਸ ਕਲੈਕਟ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ।